ਕਿਸਾਨ ਨੂੰ ਠੀਕ ਹੈ ਜੀ ਉਹੋ ਕਿਸ ਜਿਹੜਾ ਗਿਣਤੀ ਜਿਹੋ ਹਿਸਾਬ ਦਾ ਵੀ ਕੋਈ ਨਹੀਂ ਠੀਕ ਹੈ ਹਮ ਤੱਕ ਅੜੀਆਂ ਸਰਕਾਰਾਂ ਬਣਦੀਆਂ ਹਮ ਕਿਸੇ ਨੇ ਕਿਸਾਨਾਂ ਦੀ ਖੁਦਕਸ਼ੀ ਰੋਕਣ ਲਈ ਸਟੈਪ ਵੀ ਨਹੀਂ ਚੁੱਕਿਆ ਬਿਲਕੁਲੀ ਬਿਲਕੁਲੀ ਸੋਚੇ ਹੀ ਨਹੀਂ ਹਮ ਪਰ ਰਿਸ਼ਤੋਂ ਵੀ ਮੈਂ ਤਾਂ ਇੱਕ ਹਾਂ ਬਾਪ ਤੇ ਸਰਕਾਰਾਂ ਨਾਲੋਂ ਵੱਡਾ ਦੋਸ ਸਾਡੇ ਲੀਡਰ ਹੂ ਸਾਲੂਟ ਰਾਂ ਦਾ ਜਿਨ੍ਹਾਂ ਨੇ ਇਹਦੇ ਤੇ ਕੋਈ ਨੋਟਿਸ ਹੀ ਨਹੀਂ ਲਿਆ ਲੜਾਈ ਨਹੀਂ ਕਿਸਾਨ ਮਰ ਜਾਂਦਾ ਹੈ ਭੋਗ ਤੇ ਅਸੀਂ ਬੋਲ ਦਿੰਨੇ ਆ ਸਰਕਾਰਾਂ ਦੇ ਨਾਲ ਰੋਣਾ ਪਾ ਲੈਨੇ ਆ ਥੋੜੇ ਬਹੁਤੇ ਦੋ ਪੈਸੇ ਦਵਾ ਦਿੰਨੇ ਆ ਥੋੜਾ ਕਰਤਾ ਕਿ ਕਿਸੇ ਨੇ ਇਹ ਨਹੀਂ ਸੋਚਿਆ ਕਿ ਕੱਲ ਨੂੰ ਮਰੇ ਹੀ ਨਾ ਕੋ ਅਜੇ ਵੀ ਲੜਾਈ ਲੜ ਰਿਹਾ ਹੈ ਰੋੜਾ ਜੀ ਮਰਨ ਤੋਂ ਰੁਕਣ ਦੀ ਇੱਕ ਕੋਸ਼ਿਸ਼ ਹੈ ਕਿਰਪਾ ਕਰੇ ਵਾਹਿਗੁਰੂ ਕਿਰਪਾ ਕਰੇ ਕਿਤਾਬ ਜਿਤਕੇ ਤੱਕ ਸਦਾ ਯੋਗਦਾਨ ਪਾਏ ਜੋ ਕਿਸਾਨਾਂ ਨੂੰ ਮਰਨ ਤੋਂ ਰੋਕ ਸਕੇ ਕਿਰਪਾ ਕਰੇ ਵੱਡਾ ਯੋਗਦਾਨ ਸਾਡਾ ਪੈਈ ਪੈਈ ਜਿਹੜੇ ਰੋਜ਼ ਸਾਨੂੰ ਬਦਨਾਮ ਕਰਦੇ ਹਨ ਪਾਣੀ ਮੁਕਾਤਾ ਇਹਨਾਂ ਨੇ ਪਾਣੀ ਮੁਕਾਤਾ ਇਹਨਾਂ ਨੇ ਤੇ ਵਰਸੀ ਵਿੱਚੋਂ ਨਾ ਸਰ ਨਹੀਂ ਹੁੰਦੀ ਜਿੰਨਾ ਜਿਹੜਾ ਐਮਐਸਪੀ ਦੀ ਗਰੰਟੀ ਲੈਂਦੇ ਹਾਂ ਹੂੰ ਬਿਲਕੁਲ ਠੀਕ ਹੈ ਜੀ ਵੱਡੇ ਵਰਸੀ ਵਿਕੇਸ਼ਨ ਤੋਂ ਬਿਨਾ ਪਾਣੀ ਨਹੀਂ ਖਸ ਬਿਲਕੁਲ ਠੀਕ ਹੈ ਜੀ ਹਲ ਕੋਈ ਨਹੀਂ ਹੋਤ ਲੋਕ ਜਿਹੜੇ ਰੋਜ਼ ਗੱਲਾਂ ਤਾਂ ਕਰ ਦਿੰਦੇ ਆ ਹੂੰ ਇਹ ਸਿਚੂ ਆਕਾਸ਼ ਤੇ ਪਾਣੀ ਨਹੀਂ ਛੱਡਣਾ 15 ਸਾਲ ਦਾ ਪਾਣੀ ਰਹਿ ਗਿਆ ਕੋਈ ਕਿੰਨਾ 17 ਸਾਲ ਦਾ ਰਹਿ ਗਿਆ ਅਖੀਂ ਕਰੋ ਤੇ ਸਹੀ ਕੁਝ ਫੇਰੇ ਦੀ ਖਾਤਰ ਸੋ ਇਸ ਕਰਕੇ ਅਸੀਂ ਰਵਾਨਾ ਕਰੋ ਮਰ ਜਾਵਾਂਗੇ ਪਰਲੀ ਤਨ ਸਰਕਾਰ ਦੇ ਸਿਰ ਠੀਕ ਰੱਖ ਲਾ ਦੇ ਉੱਪਰ ਤੋਂ ਕੱਟ ਹੋਈ ਤਾਂ ਹੋਏਗਾ ਨਾ ਇਤਿਹਾਸ ਲਿਖਿਆ ਜਾਣਾ ਇਹ ਵੀ ਚਾਰ ਪਰ ਲਿਖੇ ਜਾਣਾ ਕਿਸੇ ਬੁੱਧੀ ਨੇ ਜੇਕਰ ਕਿਸੇ ਨੇ ਕਿਸਾਨਾਂ ਦੀ ਗੱਲ ਸੁਣੀ ਨਹੀਂ ਤਾਂ ਕਿਸੇ ਨੇ ਯਾਰ ਕਿਸਾਨਾਂ ਦੀ ਖਤਰ ਮੌਤ ਗਲੇ ਲਾਈਏ ਸੋ ਇਸ ਕਰਕੇ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬੈਠੇ ਹੁਮ ਆਡੀਆਰਗਨ ਜੀ ਤਾ ਤਾ ਫਿਕਰ ਕਰਨ ਦੀ ਲੋੜ ਹੈ ਜੇ ਜਿਉਂਦੇ ਰਹਿਣ ਵਾਸਤੇ ਬੈਠੇ ਹੁਮ ਅੱਪਾ ਦੀ ਯਾਦ ਮੰਗ ਮੰਨੀ ਜਾਈਏ ਜਾਂ ਪ੍ਰਕਾਪਾ ਮਾਸਮਾ ਕਾਲ ਪਰ ਕੁਆਹੀ ਰੋ ਆਪਣੀ ਜਿਹੜਾ ਆਇਦ ਕਰਕੇ ਤਰੇ ਹੋਇਆ ਪੂਰਾ ਕਲਪਨ ਅਸਲ ਇਹ ਹੈ ਧੰਨਵਾਦ ਤੁਹਾਡਾ ਤੁਸੀਂ ਸਾਰੇ ਆਏ ਹੋ ਸਾਰਿਆਂ ਦਾ ਡਾਕਟਰ ਸਾਹਿਬ ਦਾ ਵੀ ਕੁੜੀਆਂ ਸਾਹਿਬ ਦਾ ਵੀ ਇੱਥੇ ਕਾਲੀਮਨ ਸਾਹਿਬ ਤੁਸੀਂ ਆਏ ਜਿਹੜੇ ਪੂਰਾ ਪ੍ਰਸਰ ਸੇਵਾ ਮੈਨੂੰ ਸਭ ਦਾ ਧੰਨਵਾਦ ਕਰਦਾ ਹਾਂ ਚਲੋ ਮੜਾ ਇਹ ਕੱਟ ਲੀਏ ਆਪਣਾ ਹੋ ਗਿਆ ਛੋਟਾ ਮੈਂ ਬਿਠਾਜੋ ਬਈ ਹੁਣ ਕੋਈ ਤੁਸੀਂ ਕੁਛ ਗੱਲਾਂ ਇਹ ਜੀ